ਜੇਕਰ ਭਗਵੰਤ ਮਾਨ ਦੂਜਾ ਵਿਆਹ ਕਰਵਾ ਸਕਦਾ ਹੈ, ਪੰਜਾਬ ਦਾ ਮੁੱਖ ਮੰਤਰੀ ਦੂਜਾ ਵਿਆਹ ਕਰਵਾ ਸਕਦਾ, ਫਿਰ ਬਾਬਾ ਕਿਉਂ ਨਹੀਂ ਕਰਵਾ ਸਕਦਾ? ਦੋਸਤੋ, ਬਾਬੇ ਨੂੰ ਬਹੁਤ ਜ਼ਿਆਦਾ ਮਜ਼ਾਕ ਵਿੱਚ ਲਿਆ ਗਿਆ ਲੋਕਾਂ ਨੇ, ਕਿਉਂਕਿ ਬਾਬੇ ਨੇ ਆਪਦੀ ਬੁੱਢੀ ਉਮਰ ਦੇ ਵਿੱਚ ਜਿਹੜਾ ਵਿਆਹ ਕਰਵਾ ਲਿਆ। ਇੱਕ ਵਾਰ ਫੇਰ ਦੱਸਦਾ ਵੀ ਜਿਹੜੇ ਬੱਚੇ ਸੀ ਉਹ ਛੱਡ ਕੇ ਜਿਹੜਾ canada ਜਾ ਚੁੱਕੇ ਸੀ, ਬਾਬਾ ਕੱਲਾ ਰਹਿ ਗਿਆ ਸੀ ਤੇ ਬਾਬੇ ਦੀ ਜਿਹੜੀ ਪਤਨੀ ਸੀ ਉਹ ਮਰ ਚੁੱਕੀ ਸੀ। ਦੋਸਤੋ, ਇਸ ਕਰਕੇ ਬਾਬੇ ਨੂੰ ਜਿਹੜਾ ਰੋਟੀ ਦਾ ਔਖਾ ਸੀ, ਦੂਜਾ ਵਿਆਹ ਕਰਵਾਉਣਾ ਪੈ ਗਿਆ। ਪਰ ਪੰਜਾਬ ਦੇ ਲੋਕਾਂ ਨੇ ਕਾਫੀ ਮਜ਼ਾਕ ਵੀ ਬਣਾਇਆ ਤੇ ਦੋਸਤੋ, ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਜਦੋਂ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਦੂਜਾ ਵਿਆਹ ਕਰਵਾ ਸਕਦਾ, ਫਿਰ ਇਹ ਬਾਬਾ ਕਿਉਂ ਨਹੀਂ ਕਰਵਾ ਸਕਦਾ? ਵਿਆਹ ਦੀ ਕੋਈ ਵੀ ਜਿਹੜੀ ਉਮਰ ਨਹੀਂ ਹੁੰਦੀ, ਬੰਦਾ ਵਿਆਹ ਕਦੋਂ ਵੀ ਕਰਵਾ ਸਕਦਾ। ਦੋਸਤੋ, ਇਹ ਐਵੇਂ ਨਹੀਂ ਕਿ ਬਾਬੇ ਨੇ ਕਿਸੇ ਨੇ ਧੱਕੇ ਨਾਲ ਕਰਵਾ ਲਿਆ। ਤਾਂ ਦੋਸਤੋ, ਜਿਹੜੀ ਬਾਬੇ ਦੀ ਘਰ ਵਾਲੀ ਆ, ਹੁਣ ਵਾਲੀ ਘਰ ਵਾਲੀ ਆ, ਉਸ ਦਾ ਵੀ ਪਹਿਲਾਂ ਵਾਲਾ ਜਿਹੜਾ ਪਤੀ ਉਹ ਮਰ ਚੁੱਕਿਆ ਸੀ। ਇਸ ਕਰਕੇ ਦੋਹਾਂ ਨੂੰ ਜਿਹੜਾ ਅਜਿਹਾ ਕਦਮ ਚੱਕਣਾ ਪਿਆ ਤੇ ਦੋਹਾਂ ਦੀ ਜਿਹੜੀ ਆਪਾਂ ਕਹਿ ਦਈਏ ਵੀ ਜ਼ਿੰਦਗੀ ਸੌਖੀ ਗੁਜ਼ਰ ਸਕਦੀ ਆ। ਦੋਸਤੋ, ਐਵੇਂ ਬਹੁਤ ਸਾਰਾ ਮਜ਼ਾਕ ਨਹੀਂ ਕਿਸੇ ਦਾ ਬਣਾਈਦਾ, ਕਿਉਂਕਿ ਦੋਸਤੋ ਬਾਬੇ ਨੇ ਜਿਹੜਾ ਵਿਆਹ ਕਰਵਾਇਆ ਉਹ ਕਿਸੇ ਮਜਬੂਰੀ ਨੂੰ ਕਰਵਾਇਆ। ਆਪਦੇ ਜਿਹੜੇ ਉਸਦੇ ਬੱਚੇ ਸੀ ਉਹ canada ਜਾ ਚੁੱਕੇ ਤੇ ਦੁਬਾਰੇ ਆ ਕੇ ਉਹਨਾਂ ਨੇ ਜਿਹੜੀ ਜਾਤ ਨਹੀਂ ਪੁੱਛੀ। ਦੋਸਤੋ, ਭਗਵੰਤ ਮਾਨ ਨੇ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੋ ਕੇ ਦੂਜਾ ਵਿਆਹ ਕਰਵਾਇਆ ਸੀ, ਕਿਉਂਕਿ ਉਸਦੀ ਪਹਿਲੀ ਪਤਨੀ ਉਸ ਨੂੰ ਜਿਹੜਾ ਛੱਡ ਕੇ ਅਮਰੀਕਾ ਜਾ ਚੁੱਕੀ ਸੀ ਤੇ ਉਸਦੇ ਬੱਚੇ ਵੀ ਜਿਹੜੇ ਜਾ ਚੁੱਕੇ ਸੀ। ਇਸ ਕਰਕੇ ਭਗਵੰਤ ਮਾਨ ਨੂੰ ਵੀ ਜਿਹੜਾ ਇਹ ਫੈਸਲਾ ਲੈਣਾ ਪਿਆ ਸੀ ਤੇ ਉਸੇ ਤਰ੍ਹਾਂ ਬਾਬੇ ਨੇ ਵੀ ਜਿਹੜਾ ਦੂਜਾ ਵਿਆਹ ਕਰਵਾਇਆ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪਰਸੈਂਟ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ।